ਹਾਂਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਆ ਦੋਸਤੋ? ਆਜੋ ਅੱਜ ਤੁਹਾਨੂੰ ਆਪਣੇ ਪਿੰਡ ਹੋਣ ਵਾਲੇ ਟੂਰਨਾਮੈਂਟ ਦੀ ਥੋੜ੍ਹੀ ਜਾਣਕਾਰੀ ਦਿੰਦੇ ਆ। ਸਾਡੇ ਪਿੰਡ ਮੁੰਡਿਆਂ ਨੇ ਸ਼ੁਰੂ ਕੀਤਾ ਆ, ਜਿੱਦਾਂ ਬਹੁਤ ਹੀ ਵਧੀਆ ਗੱਲ ਆ ਕਿ ਇਕੱਠੇ ਹੋ ਕੇ ਪਹਿਲਾ ਟੂਰਨਾਮੈਂਟ ਕਰਾ ਰਹੇ ਆ ਇਹ, ਕਿਉਂਕਿ ਯੂਥ ਨੂੰ ਚੰਗੀ ਸੇਧ ਦੇਣਾ ਬਹੁਤ ਵਧੀਆ ਗੱਲ ਆ। ਅਗਲੇ ਜਿਹੜੀ ਜਨਰੇਸ਼ਨ ਆ ਸਾਡੀ ਨਸ਼ਾ ਮੁਕਤ ਆ, ਬਹੁਤ ਵਧੀਆ ਗੱਲ ਆ ਸਾਡੇ ਪਿੰਡ। ਤੇ ਆਜੋ ਤੁਹਾਨੂੰ ਦਿਖਾਉਂਦੇ ਇਹਨਾਂ ਨੇ ਕਿੱਦਾਂ ਕਿੱਦਾਂ ਕੀ ਕੀ ਅਰੇਂਜਮੈਂਟ ਕੀਤੇ ਆ। ਇਹ ਟੂਰਨਾਮੈਂਟ ਮਹਾਂਦੇਵ ਸਪੋਰਟਸ ਕਲੱਬ ਬਜਰਾਵਰ, ਜ਼ਿਲ੍ਹਾ ਹੁਸ਼ਿਆਰਪੁਰ, ਪੇਂਡੂ ਪੱਧਰ ਮੈਚ ਹੈ ਜੀ। ਤੇ ਐਨ ਆਰ ਆਈ ਵੀਰਾਂ ਦਾ ਬਹੁਤ ਸਹਿਯੋਗ ਹੈ ਇਹਦੇ 'ਚ, ਤੇ ਚਲੋ ਪਿੰਡ ਤੋਂ ਵੀ ਕਾਫੀ ਸਹਿਯੋਗ ਆ। ਆਪਾਂ ਦੇਖੋ ਥੱਲੇ ਨਾਂ ਪੜ੍ਹਦੇ, ਪਹਿਲਾ ਨਾਮ ਪੰਦਰਾਂ ਹਜ਼ਾਰ ਦਾ ਆ ਤੇ ਕੁਛ ਕੈਨੇਡਾ, ਦੂਜਾ ਨਾਮ ਹੈਗਾ ਗਿਆਰਾਂ ਹਜ਼ਾਰ ਟਰਾਫੀ, ਇਹ ਗਗਨੀ ਕੈਨੇਡਾ, ਤੇ ਤੀਜਾ ਜਿਹੜਾ ਹੈਗਾ ਆਪਣੇ ਮੈਨ ਆਫ the series, ਇਹ ਆਪਣੇ ਹਨੀ ਕੈਨੇਡਾ, ਯਾਨੀ ਕੈਨੇਡਾ ਕੈਨੇਡਾ ਹੋਈ ਪਈ ਆ। ਤੇ ਹੋਰ ਵੀ ਆਪਣੇ ਭਰਾ ਯੂ ਐਸ ਏ ਜਾਂ ਕਿਤੇ ਇੱਧਰ, ਮਤਲਬ ਕਿ ਕਾਫੀ ਸਪੋਰਟ ਮਿਲੀ ਆ ਮੁੰਡਿਆਂ ਨੂੰ, ਹੁੰਗਾਰਾ ਮਿਲਿਆ ਆ। ਤੇ ਸਾਰੇ ਐਨ ਆਰ ਆਈ ਵੀਰਾਂ ਦਾ ਹੁਣ ਧੰਨਵਾਦ ਆ ਬਹੁਤ ਬਹੁਤ। ਬਾਕੀ ਪਿੱਚ ਦੇਖੋ ਤੁਸੀਂ ਕਿੰਨੀ ਵਧੀਆ ਬਣਾਈ ਆ, ਪੂਰੀ ਯਾਨੀ ਕਿ ਅੱਤ ਕਰਾਈ ਪਈ ਆ। ਪਿੱਛੇ ਬਕਾਇਦਾ ਸਕਰੀਨਾਂ ਵੀ ਲਾਈਆਂ ਕਿ ਪੂਰਾ ਜਾਣੀ ਮਜ਼ਾ ਆਊ ਟੂਰਨਾਮੈਂਟ ਦਾ। ਉਹ ਅੱਜ ਲੱਗਾ ਪਿਆ ਟੈਂਟ, ਕਿਉਂਕਿ ਅੱਜ ਉਦਘਾਟਨੀ ਮੈਚ ਹੋਣੇ ਆ, ਪਹਿਲਾਂ ਸ਼ੁਰੂ ਅੱਜ ਹੀ ਆ। ਇਸ ਤੋਂ ਪਹਿਲਾਂ ਥੋੜ੍ਹੀ ਜਿਹੀ ਬਾਰਿਸ਼ ਹੋਈ ਸੀ, ਪਰ ਫਿਰ ਵੀ ਰੁਕ ਗਈ ਆ ਬਾਰਿਸ਼। ਮੁੰਡਿਆਂ ਦਾ, ਬੱਚਿਆਂ ਦਾ ਬਹੁਤ ਜ਼ਿਆਦਾ ਮਤਲਬ ਯੋਗਦਾਨ ਆ ਇਹਦੇ ਵਿੱਚ। ਬੱਚੇ ਵਿਚਾਰੇ ਪੂਰੇ ਖੁਸ਼ ਆ ਕਿ ਟੂਰਨਾਮੈਂਟ ਹੋ ਰਿਹਾ ਪਿੰਡ। ਤੇ ਬਾਕੀ ਦਿਖਾਣੇ ਤੁਹਾਨੂੰ ਅੱਜ ਦੀ ਅਪਡੇਟ ਥੋੜ੍ਹੀ ਦੇਰ ਬਾਅਦ। ਬਸ ਉਦਘਾਟਨਾ ਚਾਰ ਵਜੇ ਆ ਪਹਿਲਾ ਮੈਚ। ਉਦਘਾਟਨ ਤੋਂ ਪਹਿਲਾਂ ਮੁੰਡੇ ਕਰ ਰਹੇ ਤਿਆਰੀਆਂ, ਦੇਖੋ ਪੂਰੇ ਜੋਸ਼ ਦੇ ਵਿੱਚ ਤਿਆਰੀਆਂ ਹੋ ਰਹੀਆਂ। ਪਿੰਡ ਦੇ ਸਿਆਣੇ ਬੰਦੇ ਸਾਰੇ ਸੱਦੇ ਹੋਏ ਆ ਉਦਘਾਟਨੀ ਮੈਚ ਦੇ ਲਈ। ਬੇਕੂ ਨਿਆਣਿਆਂ ਨੂੰ ਬੈਚ ਵੰਡਦਾ ਦੇਖੋ ਸੇਵਾਦਾਰਾਂ ਨੂੰ। ਇਹ ਸਾਰਿਆਂ ਨੇ ਕੋਈ ਬੋਲਾਂ ਚੱਕਣਿਆ, ਕਿਸੇ ਨੇ ਕੁਛ, ਕਿਸੇ ਨੇ ਕੋਈ ਸੇਵਾ ਕਰਨੀ ਆ। ਆ ਲੈ ਮੁੰਡੇ ਦੇ ਸਪੈਸ਼ਲ ਮੈਂ।
ਧੰਨਵਾਦੀ ਆ ਜੀ ਅੱਜ ਦੇ ਇਸ ਟੂਰਨਾਮੈਂਟ ਵਿੱਚ।
ਅੱਜ ਦੇ ਇਸ ਮੈਚ ਵਿੱਚ, ਅੱਜ ਦੇ ਇਸ ਟੂਰਨਾਮੈਂਟ ਵਿੱਚ ਵਿਸ਼ੇਸ਼ ਧੰਨਵਾਦੀ ਆ ਜੀ ਐਨ ਆਰ I ਵੀਰਾਂ ਦੇ। ਮੇਰਾ ਵੀਰ ਖੁਸ਼ ਕੈਨੇਡਾ, ਹਨੀ ਕੈਨੇਡਾ, ਗਗਨੀ ਕੈਨੇਡਾ ਤੇ ਵਿਨੇ U S A, Harsh Harsh Pathania U S A,
ਚਲੋ।
ਮੋਹਿਤ ਕੈਨੇਡਾ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ ਜੀ। ਵਿਵੇਕ ਪਠਾਨੀਆ ਮੇਰਾ ਭਰਾ, ਵਿਸ਼ੇਸ਼ ਧੰਨਵਾਦ ਹੈ ਜੀ।
ਸੋ ਇਹ ਸੀ ਜੀ ਸਾਡੇ ਅੱਜ ਮੁੱਖ ਮਹਿਮਾਨ ਸਾਰੇ ਜੋ ਆਏ ਸੀ ਪਿੰਡ। ਚਲੋ ਆਪਣੇ ਬਜ਼ੁਰਗ ਆ ਜਾਂ ਕਿੱਦਾਂ ਵੀ ਭਰਾ ਆ ਵੱਡੇ, ਉਹ ਸਾਰੇ ਆ ਕੇ ਨਿਆਣਿਆਂ ਦਾ ਬਹੁਤ ਇਹਨਾਂ ਨੇ ਇੱਜ਼ਤ ਮਾਣ ਵਧਾਇਆ।
ਇਸ ਟੂਰਨਾਮੈਂਟਾਂ ਦੇ।
ਇਹ ਮੈਚ ਚੱਕੋਵਾਲ ਵਰਸਸ ਸਾਰੀ ਚੱਲ ਰਿਹਾ, ਉਦਘਾਟਨੀ ਮੈਚ। ਚਲੋ ਮਿਲਦੇ ਹਾਂ ਅਗਲੀ ਵੀਡੀਓ 'ਚ, ਇਹਦੇ ਨਾਲ ਹੀ ਕਰਦੇ ਹਾਂ ਵੀਡੀਓ ਦੀ ਸਮਾਪਤੀ। ਫੇਰ ਕਰਾਂਗੇ ਕੋਈ ਨਾ ਕੋਈ ਅਪਡੇਟ ਮੈਚ ਬਾਰੇ। Bye bye.